Sri Waheguru Sahib Ji। Bilawal ਮਹੱਲਾ ਪਹਿਲਾ। ਮੈਂ ਮਨ ਚਾਉ ਘਣਾ ਸੱਚ ਵਿਗਾਸੀ ਰਾਮ, ਮੋਹੀ ਪ੍ਰੇਮ ਫਿਰੇ ਪ੍ਰਭ ਅਬਨਾਸੀ ਰਾਮ। ਮੈਂ ਮਨ ਚਾਉ ਘਣਾ ਸੱਚ ਵਿਗਾਸੀ ਰਾਮ, ਮੋਹੀ ਪ੍ਰੇਮ ਫਿਰੇ ਪ੍ਰਭ ਅਬਨਾਸੀ ਰਾਮ। ਔਗਤੋ ਹਰ ਨਾਥ ਨਾਥੇ ਤਿਸੇ ਭਾਵੇ ਸੋ ਥੀਏ, ਕਿਰਪਾਲ ਸਦਾ ਦਿਆਲ ਦਾਤਾ ਜੀਆਂ ਅੰਦਰ ਤੂੰ ਜੀਏ। ਮੈਂ ਅਵਰ ਗਿਆਨ ਨ ਧਿਆਨ ਪੂਜਾ, ਹਰ ਨਾਮ ਅੰਦਰ ਵਸ ਰਹੇ। ਪੇਖ ਭਉਨੀ ਹਠ ਨ ਜਾਣਾ, ਨਾਨਕਾ ਸਚ ਗਹਿ ਰਹੇ। ਭਿੰਨੜੀ ਰੈਣ ਭਲੀ ਦਿਨਸ ਸੁਹਾਏ ਰਾਮ, ਨਿਜ ਘਰ ਸੂਤੜੀਏ ਪਿਰਮ ਜਗਾਏ ਰਾਮ। ਨੌ ਹਾਣ ਨੌ ਧਨ ਸ਼ਬਦ ਜਾਗੀ, ਆਪਣੇ ਪਿਰ ਭਾਣੀਆਂ। ਤਜ ਕੂੜ ਕਪਟ ਸੁਭਾਉ ਦੂਜਾ, ਚਾਕਰੀ ਲੁਕਾਣੀਆਂ। ਮੈਂ ਨਾਮ ਹਰਿ ਕਾ ਹਾਰ ਕੰਠੇ, ਸਾਚ ਸ਼ਬਦ ਨਿਸਾਣੀਆਂ। ਕਰ ਜੋਤ।